Sonoma County ਦੇ ਡਿਟੈਕਟਿਵ ਆ, ਉਹਨਾਂ ਨੇ ਅ, ਜਿਹੜੇ ਸਕੈਮਰਸ ਆ ਉਹ ਕੁਝ ਫੜੇ ਨੇ। ਫੋਨ ਸਕੈਮ ਕਰਦੇ ਸੀ, ਕੈਸ਼ ਐਂਡ ਗੋਲਡ ਸਕੈਮ। ਇਹਦੇ ਵਿੱਚ ਸਾਢੇ ਚਾਰ ਲੱਖ ਡਾਲਰ ਦਾ ਕੈਸ਼ ਤੇ ਗੋਲਡ ਕਹਿੰਦੇ ਵੀ ਇਹ ਫੋਨ ਸਕੈਮ ਕਰਕੇ ਜਿਹੜੇ ਇਕੱਠਾ ਕਰ ਰਹੇ ਸੀ ਬਜ਼ੁਰਗਾਂ ਤੋਂ ਖਾਸ ਕਰਕੇ, ਉਹ ਉਹਨਾਂ ਦੇ ਹੱਥੇ ਜਿਹੜੇ ਆ ਉਹ ਹੁਣ ਚੜ੍ਹੇ ਆ। ਤਿੰਨ ਜਿਹੜੇ ਸਸਪੈਕਟ ਨੇ, ਕੀਕਰ ਚੋਦ ਵੈਦਿਆ, ਕੁਲਦੀਪ ਚੌਧਰੀ ਤੇ ਮੁਹੰਮਦ ਐਸਾ, ਇਹਨਾਂ ਨੂੰ grand theft, theft by false pretence, conspiracy, possession of stolen property, elder abuse, ਇਹ ਅ, ਜਿਹੜੇ ਦੋਸ਼ਾਂ ਦੇ ਅਧੀਨ ਜਿਹੜਾ ਆ ਉਹ ਚਾਰਜ ਕਰਕੇ ਜਿਹੜਾ ਉਹ ਹਿਰਾਸਤ ਦੇ ਵਿੱਚ ਲਿਆ ਗਿਆ ਆ। ਅ, ਕਹਿੰਦੇ ਵੀ Sonoma County Sheriff Office, Northern California Computer Crime Task Force, Fremont Police Department, ਇਹਨਾਂ ਸਾਰਿਆਂ ਨੇ ਇਹਨਾਂ ਤਿੰਨਾਂ ਜਾਣਿਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਮਦਦ ਜਿਹੜੀ ਉਹ ਅ, ਕੀਤੀ ਆ। ਸੋ ਇਹ ਸਕੈਮਰ ਕਹਿੰਦੇ ਵੀ ਹਮੇਸ਼ਾ ਇਹ ਦਾਅਵਾ ਕਰਦੇ ਹੁੰਦੇ ਸੀਗੇ ਵੀ ਅਸੀਂ ਗਵਰਨਮੈਂਟ ਏਜੰਟ ਆ ਅ, ਤੇ ਤੁਹਾਡੇ ਅ, ਅ, ਜਿਹੜੇ ਵਿਕਟਮ ਆ, ਪੀੜਤ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਰੋਸੇ 'ਚ ਲੈ ਕੇ, ਡਰਾ ਕੇ, ਧਮਕਾ ਕੇ, ਗੱਲਾਂ 'ਚ ਲਾ ਕੇ ਉਹਨਾਂ ਦੇ ਬੈਂਕ ਅਕਾਊਂਟ ਹਾਈਜੈਕ ਕਰਕੇ ਉਹ ਖਾਲੀ ਜਿਹੜੇ ਉਹ ਕਰਵਾ ਦਿੰਦੇ ਸੀ। ਕਈ ਵਾਰੀ ਤਾਂ ਲੋਕਾਂ ਤੋਂ ਇਹ ਗੋਲਡ ਤੱਕ ਵੀ ਜਿਹੜਾ ਉਹ ਲੈ ਆ ਕੇ ਆਉਂਦੇ ਜਿਹੜੇ ਉਹ ਅ, ਰਹੇ ਹੈਗੇ ਆ। ਸੋ ਤਿੰਨ ਲੱਖ ਅ, ਅ, ਜਿਹੜੇ ਆ ਡਾਲਰ ਦੀ ਜਿਹੜੀ ਬੇਲ ਇਨਹਾਂਸਮੈਂਟ ਆ, ਉਹ ਜੱਜ ਨੇ ਇਹਨਾਂ ਦੇ ਉਲਟ ਅਪਰੂਵ ਕਰ ਦਿੱਤੀ ਆ। ਇਨਵੈਸਟੀਗੇਸ਼ਨ ਦੇ ਦੌਰਾਨ ਸੱਤਰ ਹਜ਼ਾਰ ਡਾਲਰ ਦਾ ਜਿਹੜਾ ਗੋਲਡ ਆ ਉਹ ਵੀ ਇਹਨਾਂ ਦੇ ਕੋਲੋਂ ਜਿਹੜਾ ਉਹ ਫੜਿਆ ਗਿਆ ਤੇ ਇਨਵੈਸਟੀਗੇਸ਼ਨ ਹੋਰ ਚੱਲ ਰਹੀ ਆ ਵੀ ਇਹਨਾਂ ਤਿੰਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਲੋਕ ਸੀਗੇ ਅ, ਅ, ਜਿਨ੍ਹਾਂ ਨੇ ਇਹ ਕਾਂਡ ਨੂੰ ਅੰਜਾਮ ਦਿੱਤਾ ਆ। ਅ, ਅ, ਜਿਹੜਾ ਅ, ਕੀਓਰ, ਕੁਲਦੀਪ ਚੌਧਰੀ, ਮੁਹੰਮਦ ਐਸਾ, ਇਹ ਜਿਹੜੇ ਤਿੰਨ ਸਸਪੈਕਟ ਆ, ਇਹਨਾਂ ਨੇ ਸਨੋਮਾ ਕਾਉਂਟੀ ਸ਼ੈਰਿਫ ਆਫਿਸ ਨੇ ਅ, ਜਿਹੜੇ ਉਹ ਗ੍ਰਿਫਤਾਰ ਅ, ਕੀਤੇ ਨੇ ਤੇ ਅਜੇ ਹੋਰ ਇਦਾਂ ਦੇ ਪਤਾ ਨਹੀਂ ਅ, ਜਿਹੜੇ ਉਹ ਬਹੁਤ ਮਿਲਨੇ ਨੇ। ਇੱਕ ਸਸਪੈਕਟ ਨੂੰ ਇਵੈਂਚੁਅਲੀ ਉਹਨਾਂ ਨੇ ਫੋਲੋ ਕੀਤਾ ਸੀ ਤੇ ਲੋਕਲ ਫੈਡਐਕਸ ਆਫਿਸ ਦੇ ਉੱਤੇ ਇਸ ਨੂੰ ਅ, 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 ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦ ਹੋਰ ਸੂਬੇ ਦੇ ਵਿੱਚ ਜਿਹੜਾ ਸੋਨਾ ਇੱਥੋਂ ਲੈ ਕੇ ਲੋਕਾਂ ਕੋ ਉਗਰਾਹ ਕੇ ਉਗਰਾਹ ਕੇ ਕੋ ਕਵਾਂਗੇ, ਉਹਨਾਂ ਕੋਲ ਲੁੱਟ ਕੇ ਤੇ ਦੂਜੀ ਸਟੇਟ ਦੇ ਵਿੱਚ ਆਪਣੇ ਜਿਹੜੇ ਸਰਗਨਾਵਾਂ ਨੂੰ ਜਿਹੜਾ ਉਹ ਘੱਲਣ ਜਿਹੜੇ ਉਹ ਜਾ ਰਹੇ ਸੀ। ਉਸ ਦਰਮਿਆਨ ਇਹ ਜਿਹੜੇ ਤਿੰਨ ਜਣੇ ਆ, ਉਹਨਾਂ ਚੋਂ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ। ਟੋਟਲ ਤਿੰਨ ਹਿਰਾਸਤ ਜਿਹੜੇ ਆ ਉਹ ਹੋਏ ਨੇ। ਸਨੋਮਾ ਕਾਉਂਟੀ ਦੇ ਡਿਟੈਕਟਿਵ ਆ, ਉਹਨਾਂ ਨੇ ਅ, ਜਿਹੜੇ ਸਕੈਮਰਸ ਆ ਉਹ ਕੁਝ ਫੜੇ ਨੇ। ਫੋਨ ਸਕੈਮ ਕਰਦੇ ਸੀ, ਕੈਸ਼ ਐਂਡ ਗੋਲਡ ਸਕੈਮ। ਇਹਦੇ ਵਿੱਚ ਸਾਢੇ ਚਾਰ ਲੱਖ ਡਾਲਰ ਦਾ ਕੈਸ਼ ਤੇ ਗੋਲਡ ਕਹਿੰਦੇ ਵੀ ਇਹ ਫੋਨ ਸਕੈਮ ਕਰਕੇ ਜਿਹੜੇ ਇਕੱਠਾ ਕਰ ਰਹੇ ਸੀ ਬਜ਼ੁਰਗਾਂ ਤੋਂ ਖਾਸ ਕਰਕੇ, ਉਹ ਉਹਨਾਂ ਦੇ ਹੱਥੇ ਜਿਹੜੇ ਆ ਉਹ ਹੁਣ ਚੜ੍ਹੇ ਆ। ਤਿੰਨ ਜਿਹੜੇ ਸਸਪੈਕਟ ਨੇ, ਕੀਕਰ ਚੋਦ ਵੈਦਿਆ, ਕੁਲਦੀਪ ਚੌਧਰੀ ਤੇ ਮੁਹੰਮਦ ਐਸਾ, ਇਹਨਾਂ ਨੂੰ grand theft, theft by false pretence, conspiracy, possession of stolen property, elder abuse, ਇਹ ਅ, ਜਿਹੜੇ ਦੋਸ਼ਾਂ ਦੇ ਅਧੀਨ ਜਿਹੜਾ ਆ ਉਹ ਚਾਰਜ ਕਰਕੇ ਜਿਹੜਾ ਉਹ ਹਿਰਾਸਤ ਦੇ ਵਿੱਚ ਲਿਆ ਗਿਆ ਆ। ਅ, ਕਹਿੰਦੇ ਵੀ Sonoma County Sheriff Office, Northern California Computer Crime Task Force, Fremont Police Department, ਇਹਨਾਂ ਸਾਰਿਆਂ ਨੇ ਇਹਨਾਂ ਤਿੰਨਾਂ ਜਾਣਿਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਮਦਦ ਜਿਹੜੀ ਉਹ ਅ, ਕੀਤੀ ਆ। ਸੋ ਇਹ ਸਕੈਮਰ ਕਹਿੰਦੇ ਵੀ ਹਮੇਸ਼ਾ ਇਹ ਦਾਅਵਾ ਕਰਦੇ ਹੁੰਦੇ ਸੀਗੇ ਵੀ ਅਸੀਂ ਗਵਰਨਮੈਂਟ ਏਜੰਟ ਆ ਅ, ਤੇ ਤੁਹਾਡੇ ਅ, ਅ, ਜਿਹੜੇ ਵਿਕਟਮ ਆ, ਪੀੜਤ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਰੋਸੇ 'ਚ ਲੈ ਕੇ, ਡਰਾ ਕੇ, ਧਮਕਾ ਕੇ, ਗੱਲਾਂ 'ਚ ਲਾ ਕੇ ਉਹਨਾਂ ਦੇ ਬੈਂਕ ਅਕਾਊਂਟ ਹਾਈਜੈਕ ਕਰਕੇ ਉਹ ਖਾਲੀ ਜਿਹੜੇ ਉਹ ਕਰਵਾ ਦਿੰਦੇ ਸੀ। ਕਈ ਵਾਰੀ ਤਾਂ ਲੋਕਾਂ ਤੋਂ ਇਹ ਗੋਲਡ ਤੱਕ ਵੀ ਜਿਹੜਾ ਉਹ ਲੈ ਆ ਕੇ ਆਉਂਦੇ ਜਿਹੜੇ ਉਹ ਅ, ਰਹੇ ਹੈਗੇ ਆ। ਸੋ ਤਿੰਨ ਲੱਖ ਅ, ਅ, ਜਿਹੜੇ ਆ ਡਾਲਰ ਦੀ ਜਿਹੜੀ ਬੇਲ ਐਨਹਾਂਸਮੈਂਟ ਆ, ਉਹ ਜੱਜ ਨੇ ਇਹਨਾਂ ਦੇ ਉਲਟ ਅਪਰੂਵ ਕਰ ਦਿੱਤੀ ਆ। ਇਨਵੈਸਟੀਗੇਸ਼ਨ ਦੇ ਦੌਰਾਨ ਸੱਤਰ ਹਜ਼ਾਰ ਡਾਲਰ ਦਾ ਜਿਹੜਾ ਗੋਲਡ ਆ, ਉਹ ਵੀ ਇਹਨਾਂ ਦੇ ਕੋਲੋਂ ਜਿਹੜਾ ਉਹ ਫੜਿਆ ਗਿਆ ਤੇ ਇਨਵੈਸਟੀਗੇਸ਼ਨ ਹੋਰ ਚੱਲ ਰਹੀ ਆ ਵੀ ਇਹਨਾਂ ਤਿੰਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਲੋਕ ਸੀਗੇ ਅ, ਅ, ਜਿਨ੍ਹਾਂ ਨੇ ਇਹ ਕਾਂਡ ਨੂੰ ਅੰਜਾਮ ਦਿੱਤਾ ਆ। ਅ, ਅ, ਜਿਹੜਾ ਅ, ਕੀਓਰ, ਕੁਲਦੀਪ ਚੌਧਰੀ, ਮੁਹੰਮਦ ਐਸਾ, ਇਹ ਜਿਹੜੇ ਤਿੰਨ ਸਸਪੈਕਟ ਆ, ਇਹਨਾਂ ਨੇ Sonoma County sheriff office ਨੇ ਅ, ਜਿਹੜੇ ਉਹ ਗ੍ਰਿਫਤਾਰ ਅ, ਕੀਤੇ ਨੇ ਤੇ ਅਜੇ ਹੋਰ ਇਦਾਂ ਦੇ ਪਤਾ ਨਹੀਂ ਅ, ਜਿਹੜੇ ਉਹ ਬਹੁਤ ਮਿਲਨੇ ਨੇ। ਇੱਕ ਸਸਪੈਕਟ ਨੂੰ ਇਵੈਂਚੁਅਲੀ ਉਹਨਾਂ ਨੇ ਫੋਲੋ ਕੀਤਾ ਸੀ ਤੇ ਲੋਕਲ ਫੈਡਐਕਸ ਆਫਿਸ ਦੇ ਉੱਤੇ ਇਸ ਨੂੰ ਅ, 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 ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦ ਹੋਰ ਸੂਬੇ ਦੇ ਵਿੱਚ ਜਿਹੜਾ ਸੋਨਾ ਇੱਥੋਂ ਲੈ ਕੇ ਲੋਕਾਂ ਕੋ ਉਗਰਾਹ ਕੇ ਉਗਰਾਹ ਕੇ ਕੋ ਕਵਾਂਗੇ, ਉਹਨਾਂ ਕੋਲ ਲੁੱਟ ਕੇ ਤੇ ਦੂਜੀ ਸਟੇਟ ਦੇ ਵਿੱਚ ਆਪਣੇ ਜਿਹੜੇ ਸਰਗਨਾਵਾਂ ਨੂੰ ਜਿਹੜਾ ਉਹ ਘੱਲਣ ਜਿਹੜੇ ਉਹ ਜਾ ਰਹੇ ਸੀ। ਉਸ ਦਰਮਿਆਨ ਇਹ ਜਿਹੜੇ ਤਿੰਨ ਜਣੇ ਆ, ਉਹਨਾਂ ਚੋਂ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ। ਟੋਟਲ ਤਿੰਨ ਹਿਰਾਸਤ ਜਿਹੜੇ ਆ ਉਹ ਹੋਏ ਨੇ।